ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਤੁਹਾਨੂੰ ਤਿੰਨ ਤੁਹਾਨੂੰ ਗਾਵਾਂ ਦਿਖਾ ਦਾਂਗੇ। ਇੱਕ ਤਾਂ ਤੁਹਾਨੂੰ ਦਿਖਾ ਦਾਂਗੇ ਪਹਿਲੇ ਨੰਬਰ ਤੇ ਜਰਸੀ ਨਸਲ ਦੀ ਵਹਿੜ, ਤਾਜੀ ਸੂਈ ਸਵਾਈ ਆ, ਮਗਰ ਵੱਛੀ ਆ, ਠੀਕ ਆ, ਨਵੇਂ ਹਾਣ ਚ ਆ ਗਈ। 2 ਨੰਬਰ ਤੁਹਾਨੂੰ ਦਿਖਾ ਦਾਂਗੇ ਐੱਚ ਐੱਫ ਨਸਲ ਦੀ ਤੇ 3 ਨੰਬਰ ਦਾ ਵੀ ਤੁਹਾਨੂੰ ਐੱਚ ਐੱਫ ਨਸਲ ਦੀ, ਠੀਕ ਆ। ਸੂਈਆਂ ਸਵਾਈਆਂ ਵਹਿੜਾਂ ਨੇਗੀਆਂ ਤੇ ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੂਗਾ। ਕੋਈ ਭਰਾ ਖਰੀਦਣ ਲੱਗਿਆ ਦੋ ਡੰਗ ਚੋ ਕੇ ਜਾਂ ਕਿਸੇ ਹੋਰ ਕਿਸੇ ਵੀ ਤਰੀਕੇ ਨਾਲ ਕੋਈ ਤਾਇਆ ਚਾਚੇ ਦਾ ਮੁੰਡਾ ਨਾਲ ਲਿਆ ਕੇ ਤਸੱਲੀ ਉਹ ਕਰ ਸਕਦਾਗਾ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ, ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣਾ, ਫਿਰ ਮਾਲਕ ਨੇ ਦਿੱਤੇ ਨੰਬਰ ਤੇ ਸੰਪਰਕ ਕਰਨਾ। ਆ ਜਾਓ ਬਾਈ, ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਐਡਰੈਸ ਬੋਲ ਦਿਓ ਪਹਿਲਾਂ ਜੀ।
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ, ਆਪਣਾ ਸੰਧੂ ਕਲਾਂ ਨੇੜੇ ਨੈਣੇ ਵਾਲਾ ਆ ਗਿਆ ਇੱਧਰੋਂ।
ਨੈਣੇ ਵਾਲਾ ਰਹਿ ਜਾਂਦਾ, ਭਦੌੜ ਰੋਡ ਤੇ ਆਪਣਾ ਤਪੇ ਵਾਲਾ ਮੇਨ ਰੋਡ ਹੈਗਾ, ਉਹ ਤੇ ਘਰ ਆਪਣਾ ਪਿੰਡ ਹੈਗਾ ਇਹ।
ਠੀਕ ਹੈ, ਤੇ ਆਪਣਾ ਮੋਬਾਈਲ ਨੰਬਰ ਕਿੰਨਾ ਵੀਰੇ?
97817 96393।
ਜਿਹੜੀ ਆਪਾਂ ਬੈਡ ਵੇਚਣੀ ਨਾ ਵੀਰੇ, ਪਹਿਲੇ ਨੰਬਰ ਤੇ ਜਰਸੀ ਆਈ, ਕਿਹੜਾ ਸੂਆ ਸੂਈ ਵੀ ਆ ਇਹ?
ਹਾਂਜੀ, ਇਹ ਦੂਜਾ ਸੂਆ ਸੂਈ ਵੀ ਹੈ ਬਈ।
ਦੂਜਾ ਸੂਆ ਸੂਈ ਵੀ ਆ।
ਹਾਂ, ਅੱਜ ਤੀਜਾ ਦਿਨ ਹੈ ਬਈ ਇਹਨੂੰ।
ਤੇ ਸੂਈ ਨੂੰ ਦਿਨ ਕਿੰਨੇ ਹੋ ਗਏ? ਤੀਜਾ ਦਿਨ।
ਹਾਂ ਹਾਂ,
ਜਿਹੜਾ ਦੁੱਧ ਮੰਨ ਲਗੇ, ਬੌਲਾ ਮੰਨ ਲਗੇ, ਤੋਲ ਕੇ ਦੇਣਾ
ਹੁਣ 11-12 ਕਿੱਲੋ ਖੁੱਲਾ ਹੈਗਾ ਗਾ। ਆਪਾਂ ਐਵੇਂ 15-18 ਕਹੀ ਜਾਈਏ, ਭਾਵੇਂ ਤਿੰਨ ਟਾਈਮ ਚੋਲੇ, ਭਾਵੇਂ ਦੀ ਇੱਕ ਟਾਈਮ ਵੀ ਧਾਰਾਂ ਵੀ ਮਾਰ ਕੇ ਲੈ ਜਾ ਸਕਦਾ ਬੰਦਾ ਯਾਰ, ਜਿੰਨੀ ਹੋਊਗੀ ਉਨੀ ਗਰੰਟੀ ਆਪਾਂ।
ਇਸ ਟਾਈਮ, ਫਾਇਦਾ ਨਹੀਂ। ਠੀਕ, ਯਕੀਨ ਓਨੀ ਗੱਲ ਨਿਬੜੂਗੀ।
ਹਾਂ ਹਾਂ,
ਤੇ ਦੁੱਧ ਕਿੰਨਾ ਵਧਣ ਦੀ ਉਮੀਦ ਇਹਦੀ ਹੋਰ?
ਦੁੱਧ ਇਹ ਬਈ 16-17 ਕਿੱਲੋ ਦੇਊ, 15 ਦਾ ਆਰਾਮ ਨਾਲ ਖੁੱਲ੍ਹਾ ਹੀ ਦੇਊ ਬਈ।
ਜੇ 15 ਖੁੱਲੇ ਹੱਥ ਵਾਲੀ ਆ, ਕਿਉਂਕਿ ਜਿਹੜੇ ਥਾਂ ਨਾਲ ਬੈਠ ਦੀ ਜਾਨ ਜਿੰਦ ਜਾਣਾ ਲਹੂ ਆ ਸਰੀਰ 'ਚ ਨਾ, ਤੇ 15 ਤਾਂ ਆਰਾਮ ਨਾਲ ਹੀ ਪਾ ਦੂਗੀ।
ਹਾਂ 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 ਹਾਂ, ਆਰਾਮ ਨਹੀਂ, ਆਰਾਮ ਨਾਲ ਹੀ। ਹਾਂ, ਮੈਂ ਕਹਿੰਦਾ ਗਰੰਟੀ ਆਪਣੀ ਯਾਰ।
ਤੇ ਭੂਰ ਸ਼ਾਲਾ ਥਾਂ 'ਚ ਕੋਈ ਗੰਢ ਛੇਦੀ ਪੋਲੀ ਧਾਰਾ ਪੂਰੀ,
ਹਾਂ, ਕੋਈ ਥਣ ਵੱਧ ਘੱਟ ਹੋਵੇ, ਕੋਈ ਸਿੱਧੀ ਹੋਵੇ, ਸਾਰੀ ਆਪਣੀ ਫੁੱਲ ਗਰੰਟੀ ਹੈਗੀ।
ਤੇ ਮਗਰ ਬੱਚੀ ਹੈਗੀ।
ਮਾਂਗਰ ਬੱਚੀ ਹੈਗੀ। ਹਾਂ, ਸੂਆ ਰੀਜਨਲ ਦੂਜਾ ਇਹਦਾ।
ਠੀਕ ਹੈ, ਲੈ ਤੋਰ ਦੇ ਬਾਈ। ਸੂਆ ਜਿਹੜਾ ਬਾਈ ਕਹਿੰਦਾ ਦੂਜਾ ਗਾ। ਤੇ ਤੁਰਨ ਤੋਂ ਬਾਅਦ ਤੁਹਾਨੂੰ ਥਣਾਂ ਦੀ ਜਿਹੜੀ ਬਣਤਰ ਰੰਗ ਬੰਨ ਤੁਹਾਨੂੰ ਦਿਖਾ ਦਿੰਦਾ। ਥਣ ਚਾਰ ਆ, ਸੋਹਣੇ ਗੈਪ 'ਚ ਲੱਗੇ ਹੋਏ, ਠੀਕ ਹੈ। ਇੱਥੋਂ ਢਾਂਚਾ ਜਿਹੜਾ ਤੁਸੀਂ ਬਹਿੜਾ ਦੇਖ ਸਕਦੇ ਹੋਗੇ। ਲੈ ਇੱਥੋਂ ਮੈਂ ਤੁਹਾਨੂੰ ਆਪਾਂ ਜਿਹੜੀ ਬਹਿੜ ਤੋਰ ਕੇ ਤੁਹਾਨੂੰ ਦਿਖਾ ਦਿੰਦਾ, ਠੀਕ ਹੈ। ਢਾਂਚਾ ਚੰਗਾ, ਕੱਦ ਕਾਠ ਵੀ ਚੰਗਾ, ਸੋਹਣੀ ਬਹਿੜ ਦਾ। ਤੇ ਇੱਥੋਂ ਬੈਕ ਸਾਈਡ ਜਿਹੜੀ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਚਾਲ ਢਾਲ ਦੀ ਬੜੀ ਖੁੱਲੀ ਡੁੱਲੀ ਆ, ਠੀਕ ਹੈ।
ਹਾਂ ਹਾਂ
ਬਾਕੀ ਥਣ ਸੋਹਣੇ ਗੈਪ 'ਚ ਲੱਗੇ ਹੋਏ ਨੇਗੇ। ਤੇ ਇੱਧਰ ਤੁਹਾਨੂੰ ਕਵੈਣੀ ਸਾਈਡ ਤੋਂ ਥਣ ਦੁਬਾਰਾ ਤੁਹਾਨੂੰ ਦਿਖਾ ਦੇਣਾ, ਠੀਕ ਹੈ। ਇੱਥੋਂ ਜਿਹੜੇ ਥਣਾਂ ਦੀ ਬੰਦ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਵਧੀਆ ਜਾਂ ਐ ਨਹੀਂ ਲਿੱਸੀ ਲਾਮੀ ਵਾਲੀ ਗੱਲ ਨਹੀਂ ਹੈ ਵੀ ਜਿਵੇਂ ਹਿਮਾਚਲ ਜਿਹੜੀ ਕਹਿ ਦਈਏ ਆਪਾਂ ਵੀ ਛੋਟੀ ਵਹਿੜ ਆ ਗਈ, ਉਹ ਨਹੀਂ ਹੈ ਮਤਲਬ।
ਹਾਂ ਹਾਂ, ਪੂਰੀ ਵਜਨ ਵਾਲੀ ਹੈ ਬਈ। ਆਪਾਂ 15 ਕਹਿੰਦੇ ਹਾਂ, ਅਗਲਾ ਸੇਵਾ ਕਰੇ ਖਾਣੀ ਵੱਧ ਹੀ ਦੇਵੇ ਦੁੱਧ ਬਈ।
ਹਾਂ ਸਹੀ ਗੱਲ ਹੈ। ਤੇ ਮੁੱਲ ਬੜੇ ਬਈ ਬੂਟੇ ਬਾਈ ਕੀ ਕਰਾਂਗੇ?
ਮੁੱਲ ਬੜੀ ਇਹਦਾ ਲੈਣ ਦੇਣ 75,000 ਰੁਪਈਆ।
ਮੁੱਲ 75 ਹੈਗਾ, ਮਾਨਤਾਨ ਵਿੱਚੋਂ ਹੋ ਜਾਊਗਾ ਵਧੀਆ, ਠੀਕ ਆ,
ਹਾਂ, ਕਰ ਦਾਂਗੇ ਮਾਨ ਤਾਨ ਵੀ ਕਰਦਾ। ਹਾਂ ਹਾਂ, ਠੰਡੀ ਸੀਲ ਪੂਰੀ ਐ, ਨਹੀਂ ਕੋਈ ਕਿਵੇਂ ਮਰਜ਼ੀ ਚੋਈ ਚੱਲ, ਐ ਨਹੀਂ ਜਮਾ ਹੀ ਨਹੀਂ ਕੋਈ।
ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂ
ਠੀਕ ਆ। ਤੇ 2 ਨੰਬਰ ਤੇ ਆ ਆਪਣੇ ਕੋਲੇ ਆਹ ਬੈਠ ਨਾ, ਤੇ ਇਹ ਕਿਹੜਾ ਸੂਆ ਸੂਈ ਵੀ ਆ?
ਹਾਂ, ਐੱਚ ਐੱਫ ਹੈ। ਇਹਨੂੰ ਅੱਜ ਦੂਜਾ ਦਿਨ, ਤੀਜਾ ਕੀ ਮੰਨ ਇਹ ਤੋਂ ਇਹ 2 ਘੰਟੇ ਪਹਿਲਾਂ ਸੂਈ ਸੀ, ਬਾਅਦ ਚ ਸੂਈ ਹੈਗੀ।
ਨਾੜੂਆ ਬੱਚੇ ਦੇ ਨਾਲ ਆ ਨਾ ਬਿਲਕੁਲ।
ਨਾਲ ਹੀ ਆ, ਨਾਲ ਹੀ। ਹਾਂ ਹਾਂ,
ਹਾਂ ਨਾੜੂ ਤੁਹਾਨੂੰ ਦਿਖਾਇਆ, ਮਤਲਬ ਨਾੜੂਆ ਬੱਚੇ ਦੇ ਨਾਲ ਆ ਗਿਆ।
ਜਮਨ ਨਾਲ ਆ। ਹਾਂ, ਇਹ ਬੱਚਾ ਬਈ, ਬੱਚਾ।
ਬੱਚਾ ਕਿ ਬੱਚੀ ਆ ਇਹ? ਅੱਛਾ ਉਹ ਬੱਚੀ ਆ ਗਈ, ਇਹ ਬੱਚਾ ਆ ਗਿਆ। ਤੇ ਸੂਆ ਕਿਹੜਾ ਹੋਊਗਾ ਇਹਦਾ?
ਹਾਂ, ਇਹਦਾ ਬਈ ਤੀਜਾ ਹੈਗਾ।
ਤੀਜਾ ਸੂਆ।
ਹਾਂ ਹਾਂ, ਦੂਜਾ ਹੀ ਲੱਗਦੀ।
ਹਾਲਾਂਕਿ ਦੇਖਣ 'ਚ ਇਹ ਦੂਜਾ ਵੀ ਲੱਗ ਕਹਦੇ ਨਾ।
ਹਾਂ, ਕਹਿਣ ਨੂੰ ਤਾਂ ਭਲਾ ਦੂਜਾ ਕਹਿ ਦਈਏ ਆਪਾਂ।
ਹਾਂ ਜਿਹੜਾ ਹਾਂ ਕੱਦ ਕਾਠ ਬੈਠ ਦਾ।
ਹਾਂ, ਜਿਹੜੇ ਹਿਸਾਬ ਨਾਲ ਆਪਾਂ ਨੂੰ ਮਾਲਕਾਂ ਨੇ ਦੱਸਿਆ ਤੀਜਾ ਹੈਗਾ।
ਬਾਕੀ ਥਣ ਹਵਾਨਾ ਬਹੁਤ ਠੋਸ ਆ ਨਾ।
ਹਾਂ, ਫੀਟਿੰਗ ਵਾਲਾ ਲੇਵਾ ਹੈਗਾ, ਐ ਨਹੀਂ ਕਿ ਕੋਈ ਉਹ ਹੈਗਾ।
ਠੀਕ ਹੈ। ਤੇ ਥਣ ਦੇ ਪੰਜ ਆ ਗਏ।
ਥਣ ਇਹਦੇ ਪੰਜ ਹੈਗੇ ਬਈ।
ਚੱਲਦੇ ਚਾਰ ਕਿ ਪੰਜੇ?
ਨਹੀਂ, ਪੰਜੇ ਹੀ ਚੱਲਦੇ ਨੇਗੇ।
ਪੰਜੇ ਹੀ ਚੱਲਦੇ ਹੈਗੇ।
ਹਾਂ ਹਾਂ।
ਠੀਕ ਆ, ਠੀਕ। ਲੈ ਤੋਰ ਦੇ ਬਾਈ, ਫਿਰ ਤੋਰ ਕੇ ਦਿਖਾ ਦਿੰਦੇ ਆਪਾਂ। ਦੁੱਧ ਇਸ ਟਾਈਮ ਬੋਲਾ ਕਿੰਨਾ ਕੁ ਇਸ ਟਾਈਮ ਲਗਭਗ ਜੀ?
ਆਪਣੇ ਕੋਲ 17 ਕਿਲੋ ਬੰਦਾ ਆਪਦਾ ਕੰਡਾ ਲਿਆਵੇ, ਲੀਟਰ ਲਿਆਵੇ, ਕਿਲੋ ਜੋਖ ਕੇ ਲੈ ਜੇ।
17 ਕਿਲੋ ਇਸ ਟਾਈਮ।
ਹਾਂ, ਦੁੱਧ ਬੈੜ ਨੇ 25 ਕਿਲੋ ਦੇਣਾਗਾ।
ਜਿਹੜੇ ਹਾਂ ਬੈਠਦਾ ਮਿੱਤਰੋ, ਹਾਂ ਢਾਂਚਾ ਬੈਠਦਾ ਬਹੁਤ ਚੰਗਾ ਨਾ।
ਵੱਡੀ ਬੁੱਢੀ ਬਾਹਲੀ ਆ ਬਈ।
ਲੈ ਇੱਥੋਂ ਦੇਖ ਲਓ ਮਿੱਤਰੋ। ਠੀਕ ਆ, ਅੰਦਰ ਥੋੜਾ ਕਰਦੀ ਆ ਬੱਚੇਦਾਰ ਕੀ ਬੜਾ ਉੱਪਰ ਆਏ ਕਰੀ ਜਾਂਦੀ ਹੈ ਨਾ।
ਇੱਕ ਜਾਨ ਵਾਲੀ ਬੈੜ ਆ ਯਾਰ।
ਖਿੱਚੀ ਫਿਰਦੀ ਆ।
ਹੈਂ,
ਆ ਇੱਥੇ 2 ਮਿੰਟ ਰੋਲਾ ਲੇਵਾ ਦਿਖਾ ਦਈਏ ਆਪਾਂ ਧੁੱਪ ਚ। ਲੈ ਇੱਥੋਂ ਥਣ ਹਵਾਨਾ ਬੈਕ ਸਾਈਡ ਦੇਖ ਸਕਦੇ ਹੋ, ਠੀਕ ਆ। ਤੇ ਇੱਥੋਂ ਤੁਹਾਨੂੰ ਜਾਂ ਬਿਲਕੁਲ ਕੰਪੈਕਟ ਆਰਡਰ ਮਿਲੂ ਫਿਟਿੰਗ ਵਾਲਾ, ਚਾਰ ਸਪੇਰੇ ਨੂੰ ਗੋਲ ਮਟੋਲ ਇੱਕੋ ਜਿਹਾ ਲਿਆ ਪਿਆ, ਠੀਕ ਆ।
ਓਨਾ ਹੀ ਮੂੰਹ ਨੂੰ, ਓਨਾ ਹੀ ਪਿੱਛੇ ਨੂੰ ਆ।
ਹਾਂ, ਓਨਾ ਹੀ ਮੂਹਰ ਨੂੰ ਹੈ। ਤੇ ਬਾਕੀ ਥਣਾਂ ਦੀ ਬਣਤਰ ਹੁਣ ਨੇੜੇ ਹੋ ਕੇ ਦਿਖਾ ਦੇਣਾਗਾ। ਤੇ ਥਣ ਮਿੱਤਰੋ ਪੰਜ ਹੈ।
ਚਵਾਈ ਚਵਾਈ ਬਹੁਤ ਚੰਗੀ ਹੈਗੀ।
ਠੀਕ ਹੈ, ਲੈ ਚਲ ਬਾਈ। ਲੈ ਇੱਥੋਂ ਫੇਸ ਕੁਆਲਿਟੀ ਤੇ ਦੇਖ ਸਕਦੇ ਥਣਾਂ ਦੀ ਬਣਤਰ, ਠੀਕ ਹੈ। ਪੰਜ ਥਣਾਂ ਦੇ ਪੰਜੇ ਮਿੱਤਰੋ ਚੱਲਦੇ ਨੇਗੇ। ਇਸ ਟਾਈਮ ਬਾਈ ਕਹਿੰਦਾ ਤੁਹਾਨੂੰ 17 ਕਿਲੋ ਦੁੱਧ ਨੈਟ ਜਿਹੜਾ ਤੋਲ ਕੇ ਮਿਲ ਜੂਗਾ। ਤੇ ਦੁੱਧ ਬਾਕੀ ਹਜੇ ਦੁਆ ਸੇਵਾ ਦਾਗਾ, ਜਿੰਨੀ ਖੁਰਾਕ ਪਾ ਲਓਗੇ ਐਡੀ ਬਾਅਦ ਦੁੱਧ ਹੀ ਕੱਢ ਲਓਗੇ, ਠੀਕ ਹੈ। ਬਾਕੀ
25 ਕਿਲੋ ਤਾਂ ਆਪਣੀ ਗਾਰੰਟੀ ਯਾਰ, 25 ਕਿਲੋ ਦਾ ਦੇਊ ਖੁੱਲਾ।
ਬਾਕੀ ਜਿਹੜੇ ਭਰਾ ਮਤਲਬ ਵੀ ਸਪੈਸ਼ਲ ਦੁੱਧ ਤੇ ਕੰਮ ਕਰਨਾ ਉਹਨਾਂ ਵਾਸਤੇ ਵੈਸੇ ਠੀਕ ਆ।
ਹੁਣ ਮੇਰਾ ਕੱਦ ਦੇਖ ਲੈ, 6 ਫੁੱਟ ਆ, ਕਿੱਥੋਂ ਤੱਕ ਆਉਂਦੀ ਹੈ।
ਜਮਾ ਬੱਖੀ ਤੱਕ ਜਾਂਦੀ ਹੈ ਨਾ, ਠੀਕ ਆ।
ਹੂੰ ਹੂੰ
ਤੇ ਇਹਦਾ ਫਿਰ ਮੁੱਲ ਬੜੇ ਕੀ ਕਰਾਂ ਆਪਾਂ?
ਇਹਦਾ ਜੇ ਕੁਛ ਮਰਜ਼ੀ ਮੁੱਲ ਕਰਾ ਲਾ, 65,000 ਦੀ ਦੇ ਹੀ ਦੇਣੇ। ਬਸ ਇਹਦੇ ਵਿੱਚੋਂ ਨਾ ਕੋਈ ਬੰਦਾ ਉਹ ਕਰੀ ਜਾਵੇ ਵੀ ਆਹ ਕਰਦੇ, ਫੈਕਸੀ ਵਾਲਾ ਕੰਮ ਹੀ ਆ।
65 ਦੀ। ਅੱਛਾ, ਵੀ ਤਾਂ ਫਿਕਸ ਹੀ ਵਾਲਾ ਕੰਮ ਹੀ ਇਹਦਾ, ਮਾੜਾ ਮੋਟਾ ਵਿੱਚ ਛੋਟ ਛੱਪ।
ਹੁਣ ਇਹਦਾ 90 95 ਕਰਨਾ ਸੀਗਾ ਜੇ ਕੋਈ ਉਹ ਹੁੰਦਾ ਹੈ। ਆਹ ਇੱਕ ਥਾਣੀ ਆ ਬਸ।
ਬਸ ਥਾਂ ਥਾਂ ਤਾਂ ਉਹ ਦੁੱਧ ਵਧੂਗਾ ਹੀ, ਘਾਟਦਾ ਤਾਂ ਹੈ ਨਹੀਂ।
ਹਾਂ, ਵਧੂਗਾ, ਘਟਦਾ ਨਹੀਂ ਗਾ। ਹਾਂ ਹਾਂ,
ਹਾਂ, ਬਾਕੀ ਜਿਹੜੇ ਲੇਵੇ ਦੇ ਨਾੜਾਂ ਨੂੜਾਂ ਬਹੁਤ ਸੋਹਣੀਆਂ ਚੰਗੀਆਂ ਨੇ ਨਾ। ਤੇ ਇੱਥੋਂ ਮੈਂ ਦੁਬਾਰਾ
ਬੜਾ ਚੰਗਾ ਚੋਣ ਚਾਣ ਹੈਗਾ।
ਥਣਾਂ ਦੀ ਬਣਤਰ ਦੇਖ ਸਕਦਾ, ਠੀਕ ਆ।
ਵਜਨ ਵੂਜਨ ਫੁੱਲ ਆ, ਕੋਈ ਵਜਨ ਕੰਨੂ ਨਹੀਂ।
ਤੇ ਹੋਰ ਕਿਹੜੀ ਹੈਗੀ?
ਇੱਕ ਆ ਗਈ, ਇਹ ਤੋਕੜ ਹੈਗੀ, ਇਹਦੇ ਬੱਚਾ ਮੰਨ ਕੇ ਚੱਲ ਇਹਨੂੰ 1.5 ਮਹੀਨਾ ਹੋ ਗਿਆ ਸੂਈ ਨੂੰ।
ਆਹ ਬੱਚਾ ਕਿ ਬੱਚੀ ਆ?
ਇਹ ਬੱਚਾ ਹੈ ਮਗਰ।
ਅੱਛਾ, 1.5 ਮਹੀਨਾ ਹੋ ਗਿਆ ਸੂਈ ਇਹਨਾਂ ਨੂੰ।
ਹਾਂ ਹਾਂ, ਇਹ ਥੱਲੇ 14 ਕਿਲੋ ਦੁੱਧ ਹੈ, ਮੂਹਰਲੇ ਥਣ ਦੀ ਤਿੱਲ ਆ।
ਦੁੱਧ ਇਸ ਟਾਈਮ ਕਿੰਨਾ ਕੁ ਥੱਲੇ?
ਇਹ ਦੁੱਧ ਆਉਂਦਾ ਗਲਾਸ ਕਾਉਂਦਾਗਾ।
ਬੈਨੀ ਸ਼ਾਲ ਵਾਲੀ ਦੀ।
ਹਾਂ ਹਾਂ ਹਾਂ,
ਅੱਛਾ, ਤਿੰਨ ਥਣਾਂ ਦੁੱਧ,
ਆਪਾਂ ਤਿੰਨ ਤਿੱਲ ਕਰਕੇ ਦੇਵਾਂਗੇ। ਉਹ ਗਲਾਸ ਡੂਢ ਗਲਾਸ ਦੁੱਧ ਆਉਂਦਾ, ਗੱਬਣ ਦੇ ਪਾਸ ਹੁੰਦੀ ਆ ਕੋਈ।
ਤਿੰਨ ਥਣਾਂ 'ਚ 14 ਕਿਲੋ ਦੁੱਧ ਹੈਗਾ।
ਹਾਂ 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 ਹਾਂ, ਮੂਹਰਲੇ ਥਣ ਦੀ ਆ।
ਆਹ ਥਣ ਦੀ ਤਿੱਲ ਆ ਹੈ ਮੂਹਰਲੇ ਦੀ, ਠੀਕ ਆ।
ਹਾਂ,
ਲੈ ਤੋਰ ਦੇ ਫਿਰ ਵੀ, ਤੋਰ ਕੇ ਹੱਦ ਗਏ ਦੋ ਡਾਂਗ ਚੋਕ ਯਾਨੀ 14 ਕਿਲੋ ਤੁਹਾਨੂੰ ਨੈਟ ਤੋਲ ਕੇ ਮਿਲ ਜੂਗਾ। ਕਿਸੇ ਨੇ ਘਰੇ ਵਰਤਣ ਤੋਂ ਵਾਸਤੇ ਦੁੱਧ ਗਾਂ ਲੈਣੀ ਹੋਵੇ ਉਹਨਾਂ ਵਾਸਤੇ ਬੈ ਠੀਕ ਰਹੂਗੀ
ਐ ਨਹੀਂ ਵੀ ਵੀਡੀਓ 'ਚ ਮੈਂ 14 ਕਹਿਦਾ ਤੇ ਨਿਬੜੂ 10 12, ਜਿੰਨਾ ਕਿਹਾ ਉਨਾ ਹੀ ਨਿਬੜੂਗਾ।
ਵੀ 10 12 ਨਿਬੜੇ। ਠੀਕ ਆ। ਲੈ ਇੱਥੋਂ ਤੁਹਾਨੂੰ ਤੋਰ ਕੇ ਦਿਖਾ ਰਿਹਾ, ਰੰਗ ਕਾਲਾ ਗਾ, ਸੂਆ ਤੀਜਾ ਕਿ ਤਾਂ ਹੋਊ ਨਾ ਆਰਾਮ ਨਾਲ।
ਤੀਜਾ ਹੀ ਇਹਦਾ। ਹਾਂ,
ਬਾਈ ਕੱਦ ਕਾਠ ਸੋਹਣਾ ਆ ਗਿਆ ਮਿੱਤਰੋ, ਸਰੀਰ ਦੀ ਬਣਤਰ ਢਾਂਚਾ ਚੰਗਾ ਗਾ।
ਡਬਲ ਐ ਛੋਟੀ ਜਿਹੀ ਨਹੀਂ ਗੀ।
ਹਾਂ, ਬਾਕੀ ਥਣਾਂ ਦੀ ਜਿਹੜੀ ਬਣਤਰ ਹੈ ਚਾਰੇ ਥਣ ਬਿਲਕੁਲ ਇੱਕੋ ਜਿਹੇ ਨੇਗੇ, ਪੰਜ ਵੀ ਫੋਟ ਛਾਣੀ ਕੋਈ ਹੈਗੀ, ਠੀਕ ਆ। ਲਿਆ ਉਨਾ ਕੀ ਮਗਰ ਨੂੰ ਤੇ ਉਨਾ ਕੀ ਮੂਹਰ ਨੂੰ ਹੈ। ਡੇਢ
ਆਪਣੇ ਕੋਲੇ ਸੂਈ ਵੀ ਐ ਨਹੀਂ ਕੋਈ ਬੱਚਾ ਜਾਂ ਪਿੱਛੇ ਕੋਈ ਉਹ ਕਰਤਾ।
ਵੀ ਊਂ ਹੀ ਉਹ ਕੀਤਾ ਵਾ ਆਪਦੇ ਕੋਲ ਸੂਈ ਆਪਣੇ ਕੋਲੇ, ਠੀਕ ਆ।
ਹਾਂ ਹਾਂ, ਆਪਦੇ ਕੋਲੇ।
ਇਹਦੀ ਮੁੱਲ ਬਾੜੀ
ਇਹ 38,000 ਦੀ ਦੇ ਦਾਂਗੇ।
38 ਦੀ ਹੈ, ਮਾਨਤਨ ਹੋ ਜੂ ਵਿੱਚੋਂ, ਠੀਕ ਆ।
ਹਾਂ, ਕਰ ਦਾਂਗੇ ਮਾੜਾ ਮੋਟਾ।
ਲੈ ਤਿੰਨ ਬੜਾ ਤੁਹਾਨੂੰ ਮਿੱਤਰੋ ਦਿਖਾ ਦਿਆਂ ਆਪਾਂ। ਪਿੰਡ ਆਗਾ ਬਾਈ ਦਾ ਸੰਧੂ ਕਲਾਂ, ਤਹਿਸੀਲ ਤਪਾ, ਜ਼ਿਲ੍ਹਾ ਲੱਗਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ। ਸੰਪਰਕ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਹੈ। ਤੇ ਜਿਹੜੇ ਭਰਾ ਨੂੰ ਜਿਹੜੀ ਵੈੜ ਪਸੰਦ ਆਊਗੀ, ਦੋ ਡਾਂਗ ਚਾਹੇ ਚਾਰ ਡਾਂਗ ਚੋ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ।
ਧਾਰਾਂ ਧੂਰਾਂ ਦੀਆਂ ਓਕੇ ਆਏ ਨਹੀਂ ਕੋਈ ਆਪਾਂ ਨੂੰ ਕੋਈ ਉਹ ਆ, ਜਮਾ ਕਿਸੇ 'ਚ ਵੀ ਨਹੀਂ ਗਾ।
ਪੂਰਸ਼ਾਲਾ ਕਿਸੇ ਚ ਨਹੀਂ ਕੋਈ ਹੈਗਾ, ਠੀਕ ਆ। ਤੇ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।